ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਸਾਡੇ ਕੌਮ ਦੇ ਇਤਿਹਾਸਕਾਰ ਕਰਨੈਲ ਸਿੰਘ ਸਹੋਤਾ ਜੀ ਹੁਣਾਂ ਦੀ। ਸੋ ਉਸ ਦੇ ਵਿੱਚ ਕੁਝ ਇਤਰਾਜ਼ਯੋਗ ਟਿੱਪਣੀਆਂ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਤੇ ਵੀ ਕੀਤੀਆਂ ਔਰ ਕੇਸਾਂ ਨੂੰ ਲੈ ਕੇ, ਪਾਵਨ ਵਾਲਮੀਕੀ ਤੀਰਥ ਦੇ ਇਤਿਹਾਸ ਨੂੰ ਲੈ ਕੇ ਬਹੁਤ ਸਾਰੇ ਵਿਚਾਰ ਉਹਨਾਂ ਨੇ ਕੀਤੇ ਸੀ। ਔਰ ਉਹਨਾਂ ਵਿਚਾਰਾਂ ਨੂੰ ਲੈ ਕੇ ਅੱਜ ਸਾਡੇ ਨਾਲ ਖਾਸ ਤੌਰ ਤੇ ਸੈਂਟਰ ਵਾਲਮੀਕੀ ਸਭਾ ਇੰਟਰਨੈਸ਼ਨਲ ਯੂਕੇ ਦੀ ਟੀਮ ਸਾਡੇ ਨਾਲ ਸਾਰੀ ਮੌਜੂਦ ਆ। ਸੋ ਇਸ ਟੀਮ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਤੱਥ, ਜਿਹੜੇ ਤੱਥ ਉਹਨਾਂ ਨੇ ਪੇਸ਼ ਕੀਤੇ ਆ ਪਾਵਨ ਵਾਲਮੀਕੀ ਤੀਰਥ ਦੇ ਇਤਿਹਾਸ ਨੂੰ ਲੈ ਕੇ ਜਾਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਜਿਹੜੀਆਂ ਗੱਲਾਂ ਦੇ ਵਿੱਚ ਉਹ ਸਾਨੂੰ ਦਰਸਾ ਰਹੇ ਨੇ ਕਿ ਉਹ ਕਿੱਥੇ ਕੁ ਤੱਕ ਦੀਆਂ ਸੱਚ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਸੈਂਟਰ ਵਾਲਮੀਕੀ ਸਭਾ ਦੀ ਸਾਰੀ ਟੀਮ ਤੁਸੀਂ ਦੇਖ ਸਕਦੇ ਹੋ ਮੌਜੂਦ ਹੈ। ਸਰ ਜੀ, ਸਵਾਗਤ ਹੈ Dravid channel ਤੇ ਜੀ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਜਿਹੜਾ ਕਰਨੈਲ ਸਿੰਘ ਸਹੋਤਾ ਜੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤੁਹਾਡਾ ਮਨਦੀਪ ਜੀ ਧੰਨਵਾਦ ਆ ਕਿ ਤੁਸੀਂ ਸਮਾਜ ਦੇ ਮੁੱਦੇ ਲੈ ਕੇ ਆਉਂਦੇ ਆ।
ਜੀ।
ਤੇ ਤੁਸੀਂ ਜਿਹੜਾ ਵੀ ਕੁਐਸਚਨ ਕਰਨਾ, ਕਰਨੈਲ ਸਿੰਘ ਨੇ ਜੋ ਵੀਡੀਓ ਕੀਤੀ ਹੈ ਵਾਇਰਲ, ਉਹਦੇ ਬਾਰੇ ਪੁਆਇੰਟ ਟੂ ਪੁਆਇੰਟ ਜਿਹੜਾ ਪੁੱਛਣਾ ਨੂੰ ਪੁੱਛ ਸਕਦੇ ਹੋ।
ਜੀ, ਜੀ ਸਰ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਪਾਵਨ ਵਾਲਮੀਕੀ ਤੀਰਥ ਦੇ ਕੇਸਾਂ ਦੀ ਗੱਲਬਾਤ ਜੇ ਜ਼ਿਕਰ ਕਰਦੇ ਆ ਤੇ ਸਭ ਤੋਂ ਪਹਿਲਾਂ ਭਾਰਤੀ ਵਾਲਮੀਕੀ ਸਭਾ ਨੇ ਪਾਵਨ ਵਾਲਮੀਕੀ ਤੀਰਥ ਦੇ ਕੇਸਾਂ ਦੇ ਲਈ ਲੜਾਈ ਲੜੀ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਸੀ। ਇਸ ਬਾਰੇ ਤੁਸੀਂ ਦੱਸੋ ਕਿ ਕਿੱਥੇ ਤੱਕ ਦੀ ਇਹ ਸੱਚਾਈ ਖੜੀ?
ਨਹੀਂ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਜੀ।
ਦੇਖੋ, ਸੈਂਟਰਲ ਵਾਲਮੀਕ ਸਭਾ ਜਿਹੜੀ ਹੈ ਉਹ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੀ, ਉੱਨੀ ਸੌ ਚੌਂਹਠ ਤੋਂ ਸਾਡੀ ਸਭਾ ਬਣੀ ਹੋਈ।
ਜੀ।
ਠੀਕ ਹੈ। ਜਿਹੜਾ ਕੇਸਾਂ ਦਾ ਮਾਮਲਾ ਉਹ ਨੜਿਨਵੇਂ ਸ਼ੁਰੂ ਹੁੰਦਾ।
ਅੱਛਾ ਜੀ।
ਜੇਕਰ ਤੁਸੀਂ ਕੋਈ ਵੀ ਮਤਲਬ ਜੱਜਮੈਂਟ ਵਗੈਰਾ ਦੇਖਣੀ ਹੈਗੀ ਉਹ ਸਾਰੀ ਸਾਡੇ ਕੋਲ ਨੜਿਨਵੇਂ ਦੀ ਜੱਜਮੈਂਟ ਵੀ ਹੈਗੀ, ਦੋ ਹਜ਼ਾਰ ਦੀ ਵੀ ਹੈਗੀ, ਤੇ ਕਾਫੀ ਜਿਹੜੇ ਕੇਸ ਆ ਜਿਹੜੇ ਉਹ ਮਤਲਬ ਸੈਂਟਰਲ ਵਾਲਮੀਕ ਸਭਾ ਨੇ ਹੀ ਲੜੇ ਆ।
ਜੀ ਜੀ। ਜੀ।
ਇਹ ਪੱਕੀ ਗੱਲ ਹੈ ਕਿ ਜ਼ਰੂਰ ਆ ਕਿ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਸੀ ਸਾਡੀ ਸੈਂਟਰਲ ਵਾਲਮੀਕ ਸਭਾ ਇੰਟਰਨੈਸ਼ਨਲ ਯੂਕੇ ਨੇ, ਜਿਹਦੇ ਵਿੱਚ ਸਾਡੇ ਮੇਨ ਫਕੀਰ ਚੰਦ ਸਹੋਤਾ ਜੀ, ਜਗਦੀਸ਼ ਰਾਏ ਜੀ, ਗਿਆਨ ਚੰਦ ਘਈ ਜੀ, ਗਿਆਨ ਚੰਦ ਵੜੈਂਚ ਜੀ, ਬੱਗਾ ਨਾਥ ਜੀ, ਹੋਰ ਬੜੇ ਸਾਥੀ, ਰਾਮ ਲਾਲ ਮਟਕੂ ਜੀ ਸਾਡੇ ਕੈਸ਼ੀਅਰ, ਇਹ ਸਮੁੱਚੀ ਟੀਮ ਨੇ ਕਿ ਜਦੋਂ ਇੱਥੇ ਉਹ ਉਹਨਾਂ ਨੇ ਮਨ ਦੇ ਵਿੱਚ ਬਣਾਇਆ ਕਿ ਇਹਨੂੰ ਆਪਾਂ ਕਿੱਦਾਂ ਕੰਮ ਨੂੰ ਕਰਨਾ ਹੈਗਾ ਜੀ, ਸਾਡੇ ਵੱਡੇ ਬਜ਼ੁਰਗਾਂ ਨੇ ਕੀਤਾ ਉਹਦੇ 'ਚ ਇਹ ਵੀ ਜ਼ਿਕਰ ਕੀਤਾ ਕਿ ਅਸੀਂ ਸਾਨੂੰ ਉੱਨੀ ਸੌ ਇੱਕ ਤੋਂ ਕੀਤਾ, ਠੀਕ ਆ, ਉੱਨੀ ਸੌ ਇੱਕ ਤੋਂ ਜਿਹੜੀ ਆ ਉਹ ਸਾਡੇ ਸਮਾਜ ਨੂੰ ਨਾਮ ਮਿਲ ਗਿਆ ਸੀ ਵਾਲਮੀਕ ਸਮਾਜ ਦਾ, ਪਰ ਜਿਹੜੀ ਉਹ ਇਹ ਜੰਗ ਜਿਹੜੀ ਛਿੜੀ ਆ ਇਹ ਉੱਨੀ ਸੌ ਪੱਚੀ ਤੋਂ ਬਾਅਦ ਸ਼ੁਰੂ ਹੋਈ ਹੈ।
ਜੀ। ਜੀ, ਜੀ, ਹੂੰ ਜੀ। ਜੀ।
ਚੌਂਤੀ ਹਾਂ, ਮਤਲਬ ਲੈ ਲਓ ਇਹਦਾ ਸੰਘਰਸ਼।
ਕਾਨੂੰਨੀ ਕਾਰਵਾਈ ਜੀ। ਜੀ।
ਜਿਹੜੀ ਮੈਂ ਸਟਾਰਟਿੰਗ ਗੱਲ ਕੀਤੀ ਹੈਗੀ ਆ ਕਿ ਅਸੀਂ ਉੱਥੇ ਇੱਕ ਕਾਫਲਾ ਲੈ ਕੇ ਤੁਰੇ ਹਾਂ, ਉਹਦੇ 'ਚ ਵੀ ਜਿਹੜੇ ਆ ਉਹ ਬੂਝਾ ਰਾਮ ਜੀ ਸਾਡੇ ਪਹਿਲੇ ਪ੍ਰਧਾਨ ਸੈਂਟਰਲ ਵਾਲਮੀਕ ਸਭਾ ਯੂਕੇ ਦੇ ਉੱਨੀ ਸੌ ਚੌਂਹਠ ਦੇ ਪਹਿਲੇ ਪ੍ਰਧਾਨ ਸੀ, ਉਹ ਵਿੱਚ ਮੌਜੂਦ ਸੀ।
ਜੀ, ਜੀ ਜੀ।
ਉਹ ਕਾਫਲਾ ਲੈ ਕੇ ਗਏ।
ਜੀ।
ਕੈਂਟ ਦੇ ਵਿੱਚ ਮੀਟਿੰਗ ਹੋਈ ਹੈ ਪਹਿਲੀ।
ਜੀ।
ਪਹਿਲਾ ਜਿਹੜਾ ਕਾਫਲਾ ਚੱਲਿਆ ਜਮਸ਼ੇਰ ਤੋਂ ਕੈਂਟ ਵਿੱਚ ਰੁਕਿਆ, ਕੈਂਟ ਵਾਲੇ ਨੇ ਉੱਥੇ ਉਹਨਾਂ ਦਾ ਸਾਰਾ ਪ੍ਰਬੰਧ ਕੀਤਾ ਹੈਗਾ।
ਜੀ।
ਫਿਰ ਦੂਜਾ ਜਿਹੜਾ ਕਾਫਲਾ ਆਇਆ ਉਹ ਇੱਥੇ ਹੰਬੋਵਾਲ ਅੱਜ ਵੀ ਅਸੀਂ ਦੇਖ ਕੇ ਆਏ ਹਾਂ।
ਜੀ।
ਇੱਥੇ ਸਾਰੇ ਏਰੀਏ ਜਿਹੜੇ ਨੇ ਸੁਲਤਾਨਪੁਰ, ਕਪੂਰਥਲੇ ਨੇ ਇੱਥੇ ਵੱਡਾ ਇਕੱਠ ਕੀਤਾ ਹੈ।
ਜੀ।
ਇੱਥੇ ਵੱਡਾ ਇਕੱਠ ਕਰਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ।
ਜੀ।
ਮੁੜ ਕੇ ਜਾ ਕੇ ਕੇਂਦਰੀ ਮੰਦਰ ਦੇ ਵਿੱਚ ਵੀ ਇਕੱਠ ਹੋਇਆ ਦੂਜੇ ਦਿਨ ਅੰਮ੍ਰਿਤਸਰ।
ਅੰਮ੍ਰਿਤਸਰ ਦੇ ਜੀ।
ਤੇ ਸਰ ਜੀ, ਜਿਹੜਾ ਇੱਕ ਉਹਨਾਂ ਵੱਲੋਂ ਇੱਕ ਹੋਰ ਇਤਰਾਜ਼ਯੋਗ ਜਿਹੜੀ ਟਿੱਪਣੀ ਕੀਤੀ ਜਾਂਦੀ, ਉਹਨਾਂ ਨੇ ਇਹ ਜ਼ਿਕਰ ਕੀਤਾ ਸੀ ਕਿ ਜਿਹੜੀ ਸਭ ਤੋਂ ਪਹਿਲਾਂ ਭਾਰਤੀ ਵਾਲਮੀਕੀ ਸਭਾ ਕੰਮ ਕਰਦੀ ਸੀ ਪਾਵਰ ਵਾਲਮੀਕੀ ਤੀਰਥ ਦੇ, ਤੁਸੀਂ ਕਹਿ ਰਹੇ ਆ ਕਿ ਤਰਾਨਵੇਂ ਤੋਂ ਤੁਸੀਂ ਕੇਸ ਲੜ ਰਹੇ ਸੀ, ਪਰ ਤੁਸੀਂ ਇਹ ਜ਼ਰੂਰ ਚਾਨਣਾ ਪਾਇਓ ਕਿ ਕਰਨੈਲ ਸਿੰਘ ਸਹੋਤਾ ਜੀ ਸਭਾ 'ਚ ਕੰਮ ਕਰਦੇ ਸੀ ਕਿ ਜਾਂ ਭਾਰਤੀ ਵਾਲਮੀਕੀ ਸਭਾ 'ਚ ਸੈਂਟਰ ਵਾਲਮੀਕੀ ਸਭਾ ਕੰਮ ਕਰਦੀ ਸੀ?
ਸੈਂਟਰਲ ਵਾਲਮੀਕ ਸਭਾ ਨੇ ਸਾਰੇ ਹੀ ਜਥੇਬੰਦੀਆਂ ਨੂੰ ਨਾਲ ਲਿਆ। ਸਾਡੇ ਮਾਨਯੋਗ ਫਕੀਰ ਚੰਦ ਸਹੋਤਾ ਜੀ, ਜਗਦੀਸ਼ ਰਾਏ ਜੀ, ਉਹਨਾਂ ਨੇ ਸਾਰੇ ਜਥੇਬੰਦੀਆਂ ਨੂੰ ਕਿਹਾ ਅੱਗੇ ਆਓ, ਇਕੱਠੇ ਕੀਤਾ ਸਾਰਿਆਂ ਨੂੰ।
ਜੀ,
ਉਹਦੇ ਚ ਮੇਨ ਸਾਡੇ ਸਾਰੇ ਸੈਂਟਰਲ ਵਾਲਮੀਕ ਸਭਾ ਤਾਂ ਹੋ ਗਈ ਤੇ ਅਸੀਂ ਓਮ ਪ੍ਰਕਾਸ਼ ਗੱਬਰ ਨੂੰ ਵੀ ਉਹਨਾਂ ਨੇ ਵਿੱਚ ਨਾਲ ਲਿਆ ਕਰਨੈਲ ਸਿੰਘ ਸਹੋਤਾ ਜੀ ਨੂੰ ਵੀ ਲਿਆ ਤੇ ਗਿਰਜਾ ਰਾਮ ਵਾਲਮੀਕੀ ਜੀ ਨੂੰ ਨਾਲ ਲਾਇਆ ਤੇ ਆਪਣੇ ਮਹਿੰਦਰ ਸਿੰਘ ਹਮੀਰਾ ਜੀ, ਅਮਰਜੀਤ ਈਦਾ ਜੀ, ਬਲਵੀਰ ਚੀਮਾ ਜੀ, ਔਰ ਸਾਰੇ ਜਥੇਬੰਦੀ ਨੂੰ ਇਕੱਠੇ ਕਰਕੇ ਭਾਈ ਉਹਨਾਂ ਨੇ ਗੱਲ ਕਹੀ ਵੀ ਅੱਗੇ ਹੋ ਕੇ ਇਹ ਸੰਘਰਸ਼ ਕਰੋ।
ਜੀ, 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 ਜੀ। ਸਰ, ਇੱਕ ਇੱਕ ਹੋਰ ਸਵਾਲ, ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਜਿਹੜਾ ਅੱਜ ਸੈਂਟਰ ਵਾਲਮੀਕੀ ਸਭਾ ਨੇ ਦੁਬਾਰਾ ਫਿਰ ਕੇਸ ਲਾਤਾ ਪਾਠਸ਼ਾਲਾ ਦਾ, ਇਹ ਮੂਰਖਤਾ ਹੈ। ਉਹਨਾਂ ਨੇ ਇਹ ਉਹਨਾਂ ਦੀ ਵੀਡੀਓ ਕਲਿੱਪ ਹੈ, ਉਹਨਾਂ ਦਾ ਉਹਨਾਂ ਨੇ ਇਹ ਗੱਲ ਕਹੀ ਆ। ਇੱਥੇ ਇਸ ਗੱਲ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਮਨਦੀਪ ਜੀ, ਮੈਂ ਇਹ ਗੱਲ ਬਿਲਕੁਲ ਮੈਂ ਤੁਹਾਡੀ ਸਹਿਮਤ ਹਾਂ, ਸੁਣੀ ਆ ਉਹਨਾਂ ਦੀ ਵੀਡੀਓ ਮੈਂ ਵੀ ਸੁਣੀ ਹੈ ਪਰ ਉਹ ਜੋ ਗੱਲ ਕਹਿੰਦੇ ਕਿ ਬੜਾ ਦਬਾਅ ਸੀ, ਡੀਜੀਪੀ ਸਮੇਤ ਸੈਣੀ ਜੀ ਦਾ ਨਾਮ ਲਿਆ ਉਹਨਾਂ ਨੇ ਇਦਾਂ ਦਾ ਕੋਈ ਨਹੀਂ ਹੈ।
ਜੀ, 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 ਅੱਛਾ ਜੀ।
ਮੇਰੇ ਕੋਲ ਡੀਐਸਪੀ ਆਇਆ, ਐਸਐਚਓ ਆਏ ਦੋ ਧੰਨਪ੍ਰੀਤ ਮੇਰੇ ਖਿਆਲ ਐਸਐਸਪੀ ਸੀ ਔਰ ਮੈਨੂੰ ਫੋਨ ਕੀਤਾ ਸਾਈਨ ਕਰੋ, ਮੈਂ ਨਹੀਂ ਕੀਤੇ, ਮੈਨੂੰ ਨਹੀਂ ਚੱਕ ਕੇ ਲੈ ਕੇ ਗਏ।
ਜੀ, ਜੀ, ਪਰ ਉਹਨਾਂ ਨੇ ਜ਼ਿਕਰ ਕੀਤਾ ਸੀ ਕੁੱਟ-ਕੁੱਟ ਕੇ ਸਮਾਜ ਦੇ ਬੰਦਿਆਂ ਨੂੰ, ਲੀਡਰਾਂ ਨੂੰ ਕੁੱਟ-ਕੁੱਟ ਕੇ ਰਾਜੀਨਾਮਾ ਕਰਾਇਆ, ਐਦਾਂ ਦੀ ਕੋਈ ਘਟਨਾ ਹੋਈ ਸੀ?
ਬਿਲਕੁਲ ਨਹੀਂ ਘਟਨਾ। ਦੇਖੋ, ਜੇ ਹੋਈ ਹੁੰਦੀ ਤੇ ਸਾਨੂੰ ਵੀ ਚੱਕਣਾ ਸੀ।
ਜੀ।
ਦੇਖੋ, ਅਸੀਂ ਮੈਂਬਰ ਹਾਂ ਮੁੱਢ ਫਕੀਰ ਚੰਦ ਸਹੋਤਾ ਜੀ ਨਹੀਂ ਸੀ ਇੱਥੇ ਹੈਗੇ, ਮੈਂ ਬੈਠਾ ਹਾਂ, ਪਰਮਜੀਤ ਬੈਠਾ, ਰਾਜਨ ਬੈਠਾ, ਸਾਡੇ ਤੇ ਕਿਸੇ ਨੇ ਦਬਾਅ ਨਹੀਂ ਪਾਇਆ ਦਬਾਅ ਪਾਇਆ ਉਹ ਪੱਚੀ ਬੰਦਿਆਂ ਤੇ
ਜੀ। ਜੀ, ਜੀ। ਜੀ। ਤੇ ਪਰ ਜਿੰਨੇ ਹੁਣ ਸੈਂਟਰ ਵਾਲਮੀਕੀ ਸਭਾ ਹੁਣ ਤੱਕ ਕੇਸ ਲੜ ਰਹੀ ਆ, ਪਰ ਪਿਛਲੇ ਦਿਨੀ ਉਹਨਾਂ ਨੇ ਇੱਕ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਤਿੰਨ ਕਰੋੜ ਦੇ ਕਰੀਬ ਜਿਹੜਾ ਪੈਸਾ ਉਹਨਾਂ ਦੇ ਹੱਥੀਂ ਲੱਗਾ, ਕਰਨੈਲ ਸਿੰਘ ਸਹੋਤਾ ਦੇ ਹੱਥੀਂ, ਪਰ ਇਹ ਕੀ ਰੋਲ ਆ? ਉਹ ਉਹਨਾਂ ਨੂੰ ਕੋਈ ਕੈਸ਼ੀਅਰ ਲਾਇਆ ਸੀ ਜਾਂ ਕੀ ਰੋਲ ਸੀਗਾ ਉਹਨਾਂ ਦਾ?
ਇਹ ਚ ਕੋਈ ਸ਼ੱਕ ਨਹੀਂ, ਜੋ ਕਹਿੰਦੇ ਸੱਚ ਕਹਿੰਦੇ ਆ, ਇਹ ਚ ਬਿਲਕੁਲ ਉਹਨਾਂ ਦੀ ਸੱਚਾਈ ਹੈ ਤਿੰਨ ਕਰੋੜ ਤੋਂ ਘੱਟ ਹੈ, ਪੈਸੇ ਸਾਡੇ ਜ਼ਿਆਦਾ ਲੱਗੇ ਉਸ ਟਾਈਮ ਕਿ ਉਦੋਂ ਮਤਲਬ ਇਹਨਾਂ ਕੰਮਾਂ ਦਾ ਮੰਨ ਲਓ ਸਾਨੂੰ ਵੀ ਨਹੀਂ ਤੇ ਜ਼ਿਆਦਾ ਤਜਰਬਾ ਤੇ ਭਾਜੀ ਨੇ ਸੋਚਿਆ ਕਿ ਪੜ੍ਹੇ ਲਿਖੇ ਜਰਨਲਿਸਟ ਹੈਗੇ ਆ, ਇਹਨਾਂ ਨੂੰ ਅੱਗੇ ਕੀਤਾ ਓਮ ਪ੍ਰਕਾਸ਼ ਗੱਬਰ ਨੂੰ ਅੱਗੇ ਕੀਤਾ, ਗਿਰਜਾ ਰਾਮ ਜੀ ਨੂੰ ਕੀਤਾ ਹੋਰ ਬੰਦੇ ਸਮਾਜ ਦੇ ਬਹੁਤ ਅੱਗੇ ਆਏ ਪਰ ਉਹ ਜਦੋਂ ਉਹਨਾਂ ਦੇ ਕੰਮ ਤੋਂ ਉਹਨਾਂ ਨੂੰ ਸੰਤੁਸ਼ਟੀ ਨਹੀਂ ਮਿਲੀ ਫਿਰ ਮੈਨੂੰ ਤੇ ਪਰਮਜੀਤ ਨੂੰ ਆਪਣੀ ਸਾਡੀ ਟੀਮ ਬੈਠੀ ਆ, ਉਹਨਾਂ ਨੇ ਪਾਵਰ ਅਟਾਰਨੀ ਸਾਨੂੰ ਭੇਜਤੀ ਕਹਿੰਦੇ ਵੀ ਇਦਾਂ ਆ ਵੀ ਆਪਣੇ ਆਪ ਕੇਸ ਬੜਾ ਲੰਮਾ ਲਟਕ ਗਿਆ ਹੈ ਇਹਨੂੰ ਆਪਾਂ ਹੱਲ ਕਿੱਦਾਂ ਕਰਨਾ, ਵੀ ਉਹ ਬੰਦੇ ਟਾਈਮ ਨਹੀਂ ਦਿੰਦੇ ਉਹ ਕਰਨੈਲ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਨੇ ਗੱਲ ਕੀਤੀ ਕਿ ਮੈਂ ਬੱਸ ਤੇ ਤਰੀਕੇ ਆਉਂਦਾ ਰਿਹਾ ਪਹਿਲੀ ਜਿਹੜੇ ਦੋ ਹਜ਼ਾਰ ਤਿੰਨ ਦੇ ਵਿੱਚ ਹੀ ਇੱਕ ਦੋ ਵਾਰੀ ਉਹ ਤਰੀਕ ਤੇ ਆਏ ਆ ਮੁੜ ਕੇ ਸਾਡੀ ਆ ਟੀਮ ਬੈਠੀ, ਅਸੀਂ ਸਾਰੇ ਜਾਂਦੇ ਰਹੇ ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਜੀ। ਜੀ, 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 ਜੀ। ਜੀ, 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 ਜੀ। ਜੀ। ਜੀ, ਜੀ। ਜੀ,
ਉਹ ਕੇਸ ਇੱਥੇ ਉਹਨਾਂ ਨੇ ਇੱਕ ਗੱਲ ਜ਼ਿਕਰ ਕੀਤਾ ਹੈਗਾ, ਜਿਹੜੀ ਮੈਂ ਉਹਨਾਂ ਦੀ ਵੀਡੀਓ ਸੁਣੀ ਆ, ਕਿ ਅਸੀਂ ਲੋਅਰ ਕੋਰਟ ਤੋਂ ਵੀ ਕੇਸ ਹਾਰ ਗਏ, ਸੈਸ਼ਨ ਕੋਰਟ ਤੋਂ ਵੀ ਹਾਰ ਗਏ।
ਜੀ।
ਇਹ ਨਹੀਂ ਗੱਲ ਹੈ ਕਿ ਸੈਸ਼ਨ ਕੋਰਟ ਦੇ ਕੇਸ ਜਿੱਤੇ ਹਾਂ, ਲੋਅਰ ਕੋਰਟ ਚੋਂ ਹਾਰੇ ਹਾਂ।
ਅੱਛਾ ਜੀ, ਜੀ।
ਲੋਅਰ ਕੋਰਟ 'ਚ ਅਠਾਰਾਂ ਜਨਵਰੀ ਦੋ ਹਜ਼ਾਰ ਦਸ ਨੂੰ ਮੈਂ ਤੇ ਮੇਰੇ ਵੀਰ।
ਬੈਠੇ ਚੇਅਰਮੈਨ ਸਾਹਿਬ ਅਸੀਂ ਉੱਥੇ ਸੀ ਮੌਜੂਦ।
ਜੀ, ਜੀ
ਸਾਢੇ ਪੰਜ ਛੇ ਵਜੇ ਫੈਸਲਾ ਆਇਆ, ਸਾਡੇ ਹੱਕ 'ਚ ਆਇਆ।
ਜੀ।
ਜਿੱਦਣ ਫੈਸਲਾ ਸਾਡੇ ਹੱਕ 'ਚ ਆਇਆ, ਸਮਾਜ ਨੇ ਲੱਡੂ ਵੰਡੇ, ਢੋਲ ਵਜਾਏ, ਲੋਕਾਂ ਨੇ ਦੀਪਮਾਲਾ ਕੀਤੀ ਔਰ ਇੰਗਲੈਂਡ ਦੇ ਜਿਹੜੇ ਸਾਡੇ ਸਾਥੀ ਆ, ਜਿਹੜੀ ਸਾਡੀ ਉਹ ਫੰਡਿੰਗ ਕਰਦੇ ਆ ਜਾਂ ਸਾਨੂੰ ਭੇਜਦੇ ਆ ਅਫਰੀਕਾ ਦੇ, ਉੱਥੇ ਸਮਾਜ ਦੇ ਬੰਦੇ ਰੋਣ ਲੱਗ ਗਏ ਕਿ ਸਾਡੇ ਸਮਾਜ ਦੇ ਹੱਕ 'ਚ ਕੇਸ ਹੋਇਆ।
ਜੀ, ਜੀ। ਜੀ ਜੀ।
ਪਰ ਕਰਨੈਲ ਸਿੰਘ ਸਹੋਤਾ ਜੀ ਚਲੋ ਕਿੱਦਾਂ ਮਿਸਟੇਕ ਕਰ ਗਏ ਕਿ ਅਸੀਂ ਸੈਸ਼ਨ ਕੋਰਟ 'ਚੋਂ ਕੇਸ ਹਾਰੇ ਨਹੀਂ ਸੀ।
ਜੀ ਸਰ, ਇੱਕ ਉਹਨਾਂ ਵੱਲੋਂ ਜ਼ਿਕਰ ਕੀਤਾ ਜਾਂਦਾ ਕਿ ਜਿਹੜਾ ਸ਼ਿਮਲਾ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਇੱਕ ਰੈਲੀ ਕੀਤੀ ਜਾਂਦੀ ਆ, ਉਹ ਰੈਲੀ ਸੀ ਜਾਂ ਹੜਤਾਲ ਸੀ, ਕੀ ਕੀ ਉਹ ਮਾਮਲਾ ਸੀ, ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ।
ਮੈਂ ਦੇਖੋ ਕੇਸਾਂ ਦੇ ਸੰਬੰਧਿਤ ਜਿਹੜੀ ਗੱਲ ਦੱਸ ਸਕਦਾ ਜਾਂ ਸ਼ਿਮਲੇ ਬਾਰੇ, ਉਹ ਗਏ ਹੋਣਗੇ ਸਹੋਤਾ ਸਾਹਿਬ ਜੀ, ਕਰਨੈਲ ਸਿੰਘ।
ਜੀ ਜੀ ਜੀ। ਪਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਵੀ ਉੱਤੇ ਉਹਨਾਂ ਨੇ ਇਤਰਾਜ਼ਜਨਕ ਟਿੱਪਣੀਆਂ ਕੀਤੀਆਂ। ਉਹ ਕਿਤੇ ਨਾ ਕਿਤੇ ਰਮਾਇਣ ਦੇ ਵਿੱਚ ਵੀ ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਭਗਵਾਨ ਵਾਲਮੀਕੀ ਮਹਾਰਾਜ ਨੂੰ ਉਹਨਾਂ ਨੇ ਦਰਸਾਇਆ ਗਿਆ ਕਿ ਉਹ ਦਸ਼ਰਥ ਦੇ ਪੁੱਤਰ ਨੇ। ਤਾਂ ਤੁਹਾਨੂੰ ਕੀ ਲੱਗਦਾ ਫਿਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਸਾਰੇ ਜਿਹੜੀ ਉਹਨਾਂ ਦੀ ਕਹਿਣੀ ਕਥਨੀ ਆ, ਉਹ ਕਿਤੇ ਨਾ ਕਿਤੇ ਸਾਨੂੰ ਹਿੰਦੂਵਾਦ ਦੇ ਨਾਲ ਜੋੜਦੀ ਆ, ਤੁਹਾਨੂੰ ਕੀ ਲੱਗਦਾ ਇਹ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਜਾਇਜ਼ ਆ?
ਦੇਖੋ ਜੀ, ਉਹ ਇਤਿਹਾਸਕਾਰ ਹੈ, ਠੀਕ ਹੈ, ਸਾਨੂੰ ਇੰਨਾ ਤਜਰਬਾ ਨਹੀਂ ਹੈ, ਉਹਨੇ ਕਿੱਥੋਂ ਇਹ ਗੱਲ ਕੱਢੀ ਆ, ਕਿੱਥੋਂ ਉਹਨਾਂ ਨੇ ਪੜ੍ਹਿਆ ਹੈਗਾ।
ਜੀ, ਜੀ, ਜੀ।
ਦੇਖੋ ਸੈਮੀਨਾਰਾਂ ਦੀ ਗੱਲ ਕਰਦਾ ਗਾੜੀ, ਜਿਹੜੀ ਸੈਮੀਨਾਰ ਜਿੰਨੇ ਵੀ ਹੋਏ ਆ ਸਾਡੇ ਕੋਲ ਸਾਰੀਆਂ ਕਾਪੀਆਂ ਸੈਂਟਰਲ ਵਾਲਮੀਕ ਸਭਾ ਇੰਟਰਨੈਸ਼ਨਲ ਨੇ ਇੰਟਰਨੈਸ਼ਨਲ ਲੈਵਲ ਜਿਹੜੇ ਸੈਮੀਨਾਰ ਆ ਉਹ ਬਾਰਾਂ ਕਰਾਏ ਆ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ।
ਜੀ, ਜੀ, ਜੀ।
ਸਾਨੂੰ ਇਹ ਗੱਲ ਨਹੀਂ ਕਿਤੇ ਵੀ ਦਿਸੀ, ਚਲੋ ਉਹਨਾਂ ਨੂੰ ਦਿਸੀ ਆ ਤਾਂ ਆਪਾਂ ਉਹਨਾਂ ਨੂੰ ਇਸ ਗੱਲ ਤੇ ਕਰ ਲਾਂਗੇ ਸਵਾਲ ਦੁਬਾਰਾ।
ਜੀ।
ਦੇਖੋ ਸਾਡਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਕਾਫੀ ਸੈਮੀਨਾਰ ਹੋਏ, ਪੰਜਾਬੀ ਯੂਨੀਵਰਸਿਟੀ 'ਚ ਹੋਏ ਆ ਪਟਿਆਲੇ ਦੇ ਵਿੱਚ, ਫਿਰ ਨਹਿਰੂ ਯੂਨੀਵਰਸਿਟੀ ਦਿੱਲੀ ਵਿੱਚ ਸੈਮੀਨਾਰ ਕੀਤੇ ਆ, ਅਸੀਂ ਹਰਿਦੁਆਰ ਜਾ ਕੇ ਸੈਮੀਨਾਰ ਕੀਤੇ ਆ, ਔਰ ਕਿਤੇ ਇਹ ਗੱਲ ਸਾਡੇ ਧਿਆਨ 'ਚ ਨਹੀਂ ਆਇਆ ਗੱਲ।
ਜੀ ਜੀ, ਜੀ ਜੀ ਜੀ। ਮਹਾਰਾਜ ਜੀ, ਇੱਕ ਹੋਰ ਉਹਨਾਂ ਵੱਲੋਂ ਜ਼ਿਕਰ ਕੀਤਾ ਜਾਂਦਾ ਕਿ ਆਪਣੇ ਓਮ ਪ੍ਰਕਾਸ਼ ਗੱਬਰ ਜੀ ਜਿਹੜੇ ਆ, ਉਹਨਾਂ ਨੇ ਕੰਧ ਤੇ ਖੜੇ ਹੋ ਕੇ ਗੋਲੀਆਂ ਮਾਰੀਆਂ, ਮਹੰਤਾਂ ਨੂੰ ਡਰਾਇਆ, ਧੂਣਾ ਸਾਹਿਬ ਦੇ ਉੱਤੋਂ ਭਜਾਇਆ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ?
ਵਧੀਆ ਗੱਲ ਸੀ ਉਹਨਾਂ ਨੇ ਕੀਤਾ, ਚਲੋ ਕੇਸ ਵੀ ਉਹਨਾਂ ਦੇ ਬੜੇ ਹੋਏ ਆ।
ਜੀ।
ਦੇਖੋ ਇਹ ਕੰਮ ਦੇ ਸਾਰੇ ਬੰਦੇ ਨੂੰ ਸਲੂਟ ਕਰਦੇ ਜਿੱਥੇ ਕਿ ਉਹ ਖੜੇ ਰਹੇ ਆ, ਜਿੰਨਾ ਕੰਮ ਕੀਤਾ, ਜਿੰਨਾ ਜਿੰਨਾ ਨੇ ਵੀ ਸਾਥ ਦਿੱਤਾ।
ਜੀ ਜੀ। ਜਿਨ੍ਹਾਂ ਜਿਨ੍ਹਾਂ ਨੇ ਵੀ ਸਾਥ ਦਿੱਤਾ,
ਜਿਹੜੀ ਏਦਾਂ ਦੀ ਗੱਲ ਆ ਤੇ ਮੈਂ ਤੇ ਪਰਮਜੀਤ ਮੌਜੂਦ ਆ, ਸਾਡੇ ਕੋਲ ਫੋਟੋਆਂ ਹੈਗੀਆਂ ਤੇ ਰਾਜਨ ਜੀ ਵੀ ਕੋਲ ਆ।
ਜੀ।
ਜਦੋਂ ਸਾਡੇ ਤੇ ਗੋਲੀ ਚੱਲੀ, ਉਹ ਮੌਕੇ ਦੀਆਂ ਫੋਟੋਆਂ ਵੀ ਸਾਡੇ ਕੋਲ ਆ, ਸਾਡੇ ਤੇ ਵੀ ਚੱਲੀ।
ਜੀ।
ਹੋ ਸਕਦਾ ਉਹ ਹੋਇਆ ਏਦਾਂ ਦਾ ਵੀ, ਪਰ ਅਸੀਂ ਨਹੀਂ ਉਹ ਦੇਖਿਆ ਵੀ ਉਹਨੇ ਕੰਧ ਤੇ ਖੜੇ ਹੋ ਕੇ ਗੋਲੀ ਚਲਾਈ, ਨਾ ਹੀ ਅੱਜ ਤੱਕ ਕੱਚੀ ਕੰਧ ਹੀ ਦੇਖੀ ਹੈ ਕੰਧ ਨਹੀਂ ਕੋਈ ਕੱਚੀ
ਜੀ, ਜੀ। ਇੱਕ ਇੱਕ ਜ਼ਿਕਰ ਹੋਰ ਕੀਤਾ ਜਾਂਦਾ, ਉਹਨਾਂ ਨੇ ਕਿਹਾ ਕਿ ਜਦੋਂ ਪਹਿਲਾਂ ਜਦੋਂ ਪਾਵਨ ਵਾਲਮੀਕੀ ਤੀਰਥ ਬਣਿਆ ਨਹੀਂ ਸੀ, ਉੱਥੇ ਕੋਈ ਗੇਟ ਲੱਗਾ ਸੀ, ਕੋਈ ਬਾਰੀਆਂ ਲੱਗੀਆਂ ਸੀ, ਐਦਾਂ ਦਾ ਵੀ ਤੁਸੀਂ ਤਾਂ ਸ਼ੁਰੂ ਤੋਂ ਕੇਸ ਲੜਦੇ ਆ ਰਹੇ, ਐਦਾਂ ਦਾ ਵੀ ਕੋਈ ਮਾਹੌਲ ਸੀਗਾ ਉੱਥੇ?
ਨਹੀਂ, ਇਦਾਂ ਦਾ ਨਹੀਂ ਕੋਈ ਵੀ ਹੈਗਾ ਮਾਹੌਲ।
ਅੱਛਾ ਜੀ।
ਬਿਲਕੁਲ ਨਹੀਂ ਦੇਖਿਆ ਸੀ ਅਸੀਂ ਤੇ ਜਦੋਂ ਦੇਖੋ ਸੁਰਤ ਸੰਭਾਲੀ ਆ, ਬਹੁਤ ਵਧੀਆ ਤਰੀਕੇ ਨਾਲ ਉੱਥੇ ਜਾਂਦੇ ਰਹੇ, ਦਰਸ਼ਨ ਕੀਤੇ ਆ।
ਜੀ, ਜੀ।
ਬਾਕੀ ਚਲੋ ਲੰਮੀ ਡਿਟੇਲ ਹੁਣ ਹੋ ਜਾਣੀ ਹੈ, ਤੁਹਾਨੂੰ ਦੱਸਿਆ ਵੀ ਅਸੀਂ ਤੁਹਾਨੂੰ ਬਕਾਇਦਾ ਚੀਜ਼ਾਂ ਦੇਵਾਂਗੇ।
ਜੀ।
ਉਹਦੇ ਚ ਜਦੋਂ ਵੀ ਕਿਤੇ ਅਗਲਾ ਟਾਈਮ ਲੱਗਾ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਬੰਦਿਆਂ ਨੇ ਸੰਘਰਸ਼ ਲੜਿਆ, ਕਿਹੜੀ ਪਹਿਲਾਂ ਸਭਾ ਬਣੀ ਹੈ, ਹਰ ਇੱਕ ਚੀਜ਼ ਤੁਹਾਨੂੰ ਡਾਕੂਮੈਂਟ ਦਿਖਾਵਾਂਗੇ, ਜੱਜਮੈਂਟ ਦਿਖਾਵਾਂਗੇ।
ਜੀ ਜੀ, ਜੀ, ਜੀ। ਉਸ ਸਮੇਂ ਦੇ ਵਿੱਚ ਜਿਹੜੀ ਸਭਾ ਕਿਹੜੀ ਸੀ ਜਿਹੜੀ ਪਾਵਨ ਵਾਲਮੀਕੀ ਤੀਰਥ ਦਾ, ਜਿਵੇਂ ਉਹਨਾਂ ਨੇ ਕਿਹਾ ਕਿ ਭਾਰਤੀ ਵਾਲਮੀਕੀ ਸਭਾ ਸੀ, ਉਹ ਕਿਹੜੀ ਸਭਾ ਸੀ ਜਿਹੜੀ ਸਭ ਤੋਂ ਪਹਿਲਾਂ ਚੱਲਦੀ ਹੁੰਦੀ ਸੀ?
ਇਹ ਪੰਜਾਬ ਪ੍ਰਦੇਸ਼ ਵਾਲਮੀਕ ਸਭਾ ਦਾ ਮੁੱਖ ਇਤਿਹਾਸ ਪਿਆ ਆ।
ਅੱਛਾ ਜੀ।
ਹਾਂ, ਉਹਨਾਂ ਨੇ ਬੜਾ ਸੰਘਰਸ਼ ਕੀਤਾ ਆ।
ਜੀ।
ਉਹ ਕਾਫੀ ਉਹਨਾਂ ਨੇ ਨਾਮ ਵਿੱਚ ਲਏ ਆ, ਮੈਨੂੰ ਪਤਾ ਆ ਉਹਨਾਂ ਦਾ।
ਜੀ।
ਤੇ ਮੈਂ ਉਹ ਲੈ ਕੇ ਆਉਂਗਾ ਜਿੱਦਾਂ ਤੁਸੀਂ ਪੁੱਛਣਾ ਸਾਰਾ ਪੁੱਛ ਲਿਓ।
ਜੀ।
ਪੰਜਾਬ ਪ੍ਰਦੇਸ਼ ਵਾਲਮੀਕ ਸਭਾ ਸਾਂਝੀ ਸੀ, ਉਸ 'ਚ ਸਾਰੇ ਬੰਦੇ ਹੈਗੇ ਸੀ।
ਜੀ।
ਪੰਡਤ ਬਖਸ਼ੀ ਰਾਮ ਜੀ ਵੀ ਹੈਗੇ ਸੀਗੇ।
ਜੀ।
ਆਪਣੇ ਸਾਡੇ ਪ੍ਰਧਾਨ ਜੀ ਤੁਹਾਨੂੰ ਦੱਸਿਆ ਹੀ ਹੈਗਾ।
ਜੀ ਜੀ।
ਜਮਸ਼ੇਰ ਵਾਲੇ ਵੀ ਸੀ, ਸਾਰੀ ਟੀਮ ਸੀ, ਆਪਣੇ ਸਾਰੇ ਬਜ਼ੁਰਗ ਸੀ, ਸਾਰਿਆਂ ਦੀ ਬਹੁਤ ਵੱਡੀ ਦੇਣ।
ਜੀ ਮਹਾਰਾਜ ਜੀ, ਹੁਣ ਜਿਹੜਾ ਦੋ ਤਿੰਨ ਵਾਰੀ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਆਪਣੇ ਚਾਰ ਦੀਵਾਰੀ ਦੇ ਲਈ, ਪਰਕਰਮਾ ਦੇ ਲਈ, ਨਿਸ਼ਾਨਦੇਹੀ ਦੇ ਲਈ, ਜਿਹੜੀ ਗਲਿਆਰੀ ਦੇ ਲਈ ਜਿਹੜਾ ਤੁਹਾਡੇ ਵੱਲੋਂ ਪ੍ਰਯਾਸ ਕੀਤਾ ਜਾਂਦਾ, ਉਹ ਰੁਕਣ ਦਾ ਕਾਰਨ ਕੀ ਆ? ਤੁਹਾਨੂੰ ਕੀ ਲੱਗਦਾ, ਸਮਾਜ ਹੰਗਾਰਾ ਭਰੇ ਜਾਂ ਸਮਾਜ ਉਹਦੀ ਮੰਗ ਕਰੇ ਤਾਂ ਉਹ ਮਸਲਾ ਹੱਲ ਹੋ ਸਕਦਾ, ਜਾਂ ਫਿਰ ਸੈਂਟਰ ਵਾਲਮੀਕੀ ਸਭਾ ਤਾਂ ਕਾਨੂੰਨੀ ਲੜਾਈ ਲੜ ਹੀ ਰਹੀ ਹੈ?
ਮਨਦੀਪ ਜੀ, ਇਹ ਵੀ ਬਹੁਤ ਗਲਤ ਗੱਲ, ਮੈਂ ਕਦੇ ਨਾ ਏਦਾਂ ਆਇਆ ਨਹੀਂ ਚੈਨਲ ਤੇ ਕਦੇ ਵੀ ਨਾ ਦੱਸਿਆ ਨਹੀਂ, ਆਪਣਾ ਚੁੱਪ ਚਪੀਤੇ ਕੰਮ ਕਰ ਰਹੇ ਹਾਂ।
ਜੀ। ਜੀ।
ਜਿਹੜੀ ਗਲਿਆਰੇ ਦੀ ਗੱਲ, ਇਹ ਵੀ ਬਹੁਤ ਗਲਤ ਗੱਲ ਹੈਗੀ, ਇਹ ਤਾਂ ਹੈ ਹੀ ਨਹੀਂ। ਗਲਿਆਰਾ ਤਾਂ ਪਹਿਲਾਂ ਵੀ ਹੈਗਾ ਪਰਕਰਮਾ ਬਣੀ ਹੈਗੀ ਜਿਹੜੀ ਨਿਸ਼ਾਨਦੇਹੀ ਅਸੀਂ ਕਰਾਈ ਆ, ਖਸਰਾ ਨੰਬਰ ਅਠਾਸੀ ਔਰ ਖਸਰਾ ਨੰਬਰ ਜਿਹੜਾ ਅਠਾਸੀ ਦੇ ਵਿੱਚ ਆ, ਉਹ ਸ਼ਰਾਈਨ ਬੋਰਡ ਦੀ ਸਾਰੀ ਜਗ੍ਹਾ ਆਉਂਦੀ ਹੈ।
ਜੀ। ਜੀ। ਜੀ।
ਉਹ ਕੰਪਲੀਟ ਹੋ ਗਈ।
ਜੀ।
ਜਦੋਂ ਆਪਣੀ ਨਿਸ਼ਾਨਦੇਹੀ ਜਿਹੜੀ ਆ ਉਹ ਗਈ ਆ, ਜਿੱਥੇ ਆਪਾਂ ਕੇਸ ਜਿੱਤੇ ਆ ਸਾਰੇ ਉਣਹੱਤਰ, ਉਣਾਸੀ ਨੰਬਰ, ਅੱਸੀ ਨੰਬਰ, ਇਕਹੱਤਰ, ਇਕਹੱਤਰ ਬਟਾ ਮਿਨ ਇੱਕ ਬਹੱਤਰ ਔਰ ਸਾਰੇ ਜਿਹੜੇ ਕੇਸ ਸੀ ਨਾ ਉਹ ਜਦੋਂ ਉਹ ਨਿਸ਼ਾਨਦੇਹੀ ਹੋਣ ਲੱਗੀ ਤੇ ਮਹੰਤਾਂ ਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਇੱਥੋਂ ਉਠਾ ਦਿੱਤਾ ਜਾਣਾ।
ਜੀ। ਅੱਛਾ ਜੀ। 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 ਜੀ।
ਦੇਖੋ ਤੁਹਾਨੂੰ ਪਤਾ ਆਪਣੇ ਤੋਂ ਐਡਵਾਂਸ ਆ, ਵਿਸ਼ਾਲ ਦਿਮਾਗ ਆ।
ਜੀ ਜੀ
ਉਹਨਾਂ ਨੇ ਪਿਛਲੀ ਨਿਸ਼ਾਨਦੇਹੀ ਸਾਰੀ ਹੋਣ ਦਿੱਤੀ।
ਜੀ।
ਜਦੋਂ ਅਸੀਂ ਉਹਨਾਂ ਦੇ ਘਰ ਤੇ ਗਏ ਆ, ਚੁਰਾਨਵੇਂ ਫੁੱਟ ਉਹਨਾਂ ਦੇ ਘਰਾਂ ਦੇ ਵਿੱਚ ਜਗ੍ਹਾ ਗਈ ਆ ਔਰ ਬੰਦੇ ਬੁੜੀਆਂ ਉਹ ਸਾਡੇ ਗਲ ਪੈ ਗਏ।
ਅੱਛਾ ਜੀ। ਜੀ।
ਜਾਇਜ਼ ਵੀ ਆ, ਦੇਖੋ ਅਗਲੇ ਇੰਨੇ ਚਿਰ ਤੋਂ ਬੈਠੇ ਆ, ਪਰ ਉਹਨਾਂ ਨੇ ਇੱਕ ਆ ਕੇ ਸਵਾਲ ਇਹ ਬੜੇ ਤਰੀਕੇ ਨਾਲ ਕੀਤਾ ਕਿ ਸਾਨੂੰ ਦੱਸਿਆ ਨਹੀਂ ਗਿਆ।
ਜੀ ਜੀ ਜੀ। ਜੀ।
ਤੇ ਚਲੋ ਤਹਿਸੀਲਦਾਰ ਨੇ ਟਾਈਮ ਦਿੱਤਾ ਵੀ ਇੱਕ ਹਫ਼ਤੇ ਦਾ ਟਾਈਮ ਹੈਗਾ।
ਜੀ।
ਦੂਜੀ ਵਾਰ ਗਏ ਆ ਤੇ ਪ੍ਰਸ਼ਾਸਨ ਨੇ ਜਵਾਬ ਦਿੱਤਾ, ਕਹਿੰਦੇ ਕਿ ਸਾਡੀ ਕੋਈ ਸਿਕਿਉਰਿਟੀ ਨਹੀਂ ਹੈਗੀ, ਜਿੰਨੀ ਤੁਹਾਨੂੰ ਸਿਕਿਉਰਿਟੀ ਚਾਹੀਦੀ ਹੈ ਘੱਟੋ ਘੱਟ ਤੁਹਾਨੂੰ ਡੇਢ ਸੌ ਬੰਦਾ ਚਾਹੀਦਾ।
ਜੀ। ਜੀ।
ਔਰ ਦੂਜੀ ਐਪਲੀਕੇਸ਼ਨ ਇਹੀ ਕਹੀ ਸੀ ਵਿਦ ਸਿਕਿਉਰਿਟੀ।
ਅੱਛਾ ਜੀ।
ਵਿਦ ਸਿਕਿਉਰਿਟੀ ਦੀ ਮੇਰੇ ਕੋਲ ਐਪਲੀਕੇਸ਼ਨ ਪਈ ਹੈ।
ਜੀ।
ਮੈਂ ਐਸਐਸਪੀ ਸਾਹਿਬ ਨੂੰ ਆਪ ਮਿਲਿਆ, ਮੈਂ ਕਿਹਾ ਵਿਦ ਸਿਕਿਉਰਿਟੀ ਸਾਨੂੰ ਕਰਾ ਕੇ ਦਿਓ, ਕਿਉਂਕਿ ਮਹੰਤ ਤਾਂ ਚਲੋ ਅੜਿੱਕਾ ਪਾਉਂਦੇ ਆ।
ਜੀ।
ਤੇ ਉਹ ਕਹਿੰਦੇ ਠੀਕ ਆ, ਪਰ ਉਹਨਾਂ ਨੇ ਮੁੜ ਕੇ ਲਿਖਤੀ ਭੇਜ ਦਿੱਤਾ ਵੀ ਸਾਡੇ ਕੋਈ ਸਿਕਿਉਰਿਟੀ ਹੈ ਨਹੀਂ, ਸਾਡੇ ਕੋਲ ਅੱਜ ਕੋਈ ਫੰਕਸ਼ਨ ਚੱਲ ਰਿਹਾ ਹੈਗਾ।
ਜੀ ਜੀ। ਮਹਾਰਾਜ ਜੀ, ਜਿਹੜਾ ਹੁਣ ਆਪਣੇ ਆਪਣੇ ਜਿਹੜਾ ਆਪਣੇ ਪਾਠਸ਼ਾਲਾ ਦਾ ਕੇਸ ਤੁਸੀਂ ਲੜ ਰਹੇ ਆ, ਚੱਲ ਰਿਹਾ ਪਾਠਸ਼ਾਲਾ ਦਾ ਕੇਸ, ਉਸ ਬਾਰੇ ਵੀ ਜ਼ਰੂਰ ਚਾਨਣਾ ਪਾਇਆ ਕਿ ਪਾਠਸ਼ਾਲਾ ਦਾ ਕੇਸ ਬਾਰੇ ਤੁਸੀਂ ਕਦੋਂ ਕੇਸ ਲਾਇਆ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਜਿਹੜੀ ਪਾਠਸ਼ਾਲਾ ਦਾ ਰਾਜੀਨਾਮਾ ਹੋ ਗਿਆ?
ਦੇਖੋ, ਜਦੋਂ ਆਪਣੇ ਕੇਸ ਜਿਹੜਾ ਆਪਣੇ ਹੱਕ ਦੇ ਵਿੱਚ ਹੋਇਆ ਤੇ ਮੇਰੇ ਕੋਲ ਸਾਰੇ ਪ੍ਰੂਫ ਆਏ ਆ ਐਜ਼ ਏ ਪੰਜਾਬ ਕੇਸਰੀ ਜਗਬਾਣੀ ਦੀਆਂ ਫੋਟੋ ਕਟਿੰਗਾਂ ਪਈਆਂ ਹੈਗੀਆਂ।
ਜੀ। ਕਟਿੰਗਾਂ। ਜੀ।
ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬੁਲਾਇਆ ਰਾਤ ਨੂੰ ਸਰਕਟ ਹਾਊਸ।
ਜੀ। ਜੀ।
ਉਹ ਕਹਿੰਦੇ ਵੀ ਲਿਆਓ ਵੀ ਕੀ ਹੈ ਤੁਹਾਡੇ ਕੋਲ ਪ੍ਰੂਫ ਹੈਗਾ।
ਜੀ ਜੀ ਜੀ।
ਤੇ ਅਸੀਂ ਕਿਹਾ ਵੀ ਦੇਖੋ ਸਾਰੀਆਂ ਜੱਜਮੈਂਟਾਂ ਵੀ ਤੁਹਾਨੂੰ ਦਿੱਤੀਆਂ, ਸਾਰਾ ਕੁਝ ਕੀਤਾ। ਉਹ ਕਹਿੰਦੇ ਵੀ ਹੁਣ ਆਪਾਂ ਇਹਨੂੰ ਓਪਨਿੰਗ ਕਰਨੀ ਹੈਗੀ ਆ ਔਰ ਵੱਡੇ ਲੈਵਲ ਤੇ ਇਹਨੂੰ ਆਪਾਂ ਬਣਾਉਣਾ ਆ, ਆਪਣੇ ਵਿੱਚ ਮਹੰਤ ਹੁਣ ਕੋਈ ਡਿੱਕਾ ਨਾ ਬਣ।
ਜੀ। ਜੀ।
ਮੈਂ ਕਿਹਾ ਠੀਕ ਹੈ ਜੀ। ਮੈਂ ਸਾਰਾ ਕੁਝ ਉਹਨਾਂ ਨੂੰ ਦਿੱਤਾ। ਮੇਰੇ ਨਾਲ ਹੰਸਰਾਜ ਹੰਸ ਜੀ ਸੀ ਕਿਸੇ ਤੇ ਹੋਰ ਵੀ ਕਾਫੀ ਆਪਣੇ ਸਾਥੀ ਹੈਗੇ ਸੀਗੇ।
ਜੀ ਜੀ। ਜੀ।
ਤੇ ਉਹ ਜਿਹੜੇ ਉਹਨਾਂ ਨੇ ਜਦੋਂ ਚੀਜ਼ਾਂ ਲੈ ਕੇ ਕਿਹਾ ਉਹਨਾਂ ਦੇ ਬਾਅਦ ਚ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਇੱਕ ਸਮਝੌਤਾ ਕੀਤਾ ਹੈ।
ਅੱਛਾ ਜੀ।
ਹਾਂ,
ਕਿੰਨੇ ਸਮੇਂ ਬਾਅਦ ਤੁਹਾਨੂੰ ਪਤਾ ਲੱਗਾ? ਉਹ ਕਿੰਨੇ ਟਾਈਮ ਬਾਅਦ ਪਤਾ ਲੱਗਾ?
ਜਦੋਂ ਜਦੋਂ ਓਪਨਿੰਗ ਹੋਣ ਲੱਗੀ ਨਾ, ਉਦੋਂ ਸਾਨੂੰ ਪਤਾ ਲੱਗਾ ਕਿ ਜਿਹੜੀ ਪਾਠਸ਼ਾਲਾ ਦੇ ਦਿੱਤੀ ਗਈ ਹੈ,
ਜਦੋਂ ਪਾਵਨ ਵਾਲਮੀਕੀ ਤੀਰਥ ਬਣ ਚੁੱਕਾ ਸੀ?
ਬਣ ਚੁੱਕਿਆ ਸੀ, ਫਿਰ ਸਾਨੂੰ ਪਤਾ ਲੱਗਾ ਹੈਗਾ।
ਅੱਛਾ ਜੀ, ਪਾਵਨ ਵਾਲਮੀਕੀ ਤੀਰਥ ਬਣਨ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ?
ਬਿਲਕੁਲ, ਜਦੋਂ ਪਤਾ ਲੱਗਾ ਸੀ ਉਦੋਂ ਵੀ ਮਤਲਬ ਨਾਲ ਜਾ ਕੇ ਐਪਲੀਕੇਸ਼ਨ ਦਿੱਤੀ ਚਾਹੀਦੀ ਕਿ ਅਸੀਂ ਨਹੀਂ, ਉਹ ਅਸੀਂ ਜਦੋਂ ਪਹਿਲਾਂ ਇਹਨਾਂ ਨਾਲ ਕੀਤਾ ਲੋਕ ਅਦਾਲਤ ਵਿੱਚ ਫੈਸਲਾ, ਸਾਰੇ ਜਿਹੜੇ ਆਪਣੇ ਸਾਥੀ ਪੱਚੀ ਸਾਥੀਆਂ ਦੇ ਸਾਈਨ ਆ।
ਅੱਛਾ ਜੀ। ਅੱਛਾ ਜੀ। ਜੀ।
ਦੇਖੋ, ਸਾਡੇ ਸਮਾਜ ਦੇ ਪੱਚੀ ਬੰਦੇ ਗਏ, ਉਹਨਾਂ ਦੇ ਦੋ ਬੰਦੇ ਗਏ।
ਅੱਛਾ ਜੀ।
ਉਹਨਾਂ ਦੇ ਵਿੱਚ ਬਲਦੇਵ ਗਿਰੀ ਨੇ ਸਾਈਨ ਕੀਤੇ ਇਕੱਲੇ ਨੇ, ਔਰ ਇੱਕ ਰਮੇਸ਼ ਸ਼ਰਮਾ ਜੀ ਹੈਗੇ, ਉਹਨਾਂ ਨੇ ਦੋਵਾਂ ਨੇ ਸਾਈਨ ਕੀਤੇ।
ਜੀ। ਜੀ। ਜੀ।
ਔਰ ਸਾਡੇ ਬੰਦੇ ਪਿੱਛੇ ਭੱਜ ਭੱਜ ਕੇ ਜਾ ਕੇ ਸਾਈਨ ਕਰਨ, ਮੇਰੇ ਵੀ ਕਰਾ ਦਿਓ, ਮੇਰੇ ਵੀ ਕਰਾ ਦਿਓ, ਵੀ ਪਾਠਸ਼ਾਲਾ ਨੂੰ ਦੇ ਦੇ। ਉਹ ਬੜੀ ਸ਼ਰਮਨਾਕ ਲੱਗ ਗੱਲ ਲੱਗੀ ਵੀ ਚਲੋ ਤੁਸੀਂ ਵੀ ਇੱਕ ਅੱਧਾ ਬੰਦਾ ਕਰ ਦਿਓ, ਦੂਜਾ ਕੋਈ ਆਬਜੈਕਸ਼ਨ ਕਰ ਲੇ।
ਜੀ। ਜੀ। ਜੀ।
ਤੇਰਾਂ ਮੈਂਬਰ ਸੀ ਅਸੀਂ, ਬਾਰਾਂ ਬੰਦਿਆਂ ਦੇ ਚਲੋ ਸਾਡੇ ਮੈਂਬਰ ਸੀ, ਉਹਨਾਂ ਨੇ ਕਰ ਦਿੱਤੇ।
ਜੀ। ਪਰ ਤੁਹਾਡੀ ਸਭਾ ਵੱਲੋਂ ਤਾਂ ਨਹੀਂ ਕੋਈ ਤੁਹਾਡਾ ਮੈਂਬਰ ਤਾਂ ਨਹੀਂ ਸੀ ਜਿਨ੍ਹਾਂ ਨੇ ਕੋਈ ਉਹਦੇ ਵਿੱਚ ਸਹਿਮਤੀ ਪ੍ਰਗਟਾਈ?
ਨਾ,
ਸੈਂਟਰ ਵਾਲਮੀਕੀ ਸਭਾ ਦਾ ਕੋਈ ਮੈਂਬਰ ਸੀ ਕਿ ਨਹੀਂ ਸੀ?
ਸਾਡਾ ਕੋਈ ਸਾਡਾ ਕੋਈ ਮੈਂਬਰ ਨਹੀਂ।
ਜੀ।
ਹੁਣ ਸਾਡੇ ਕੋਲ ਘਰੇ ਗਏ, ਬਹੁਤ ਫੋਰਸ ਗਈ ਫੋਰ, ਮੈਂ ਕਿਹਾ ਨਹੀਂ ਕਰਨਾ, ਮੈਂ ਕਿਹਾ ਅਸੀਂ ਕੇਸ ਕਰਾਂਗੇ ਦੁਬਾਰਾ।
ਜੀ। ਜੀ। ਜੀ।
ਹਾਂਜੀ।
ਜੀ। ਤੇ ਹੁਣ ਤੁਸੀਂ ਹੁਣ ਜਿਹੜਾ ਕੇਸ ਚੱਲ ਰਿਹਾ ਤੇ ਹੁਣ ਅੱਜ ਵੀ ਜਿਹੜਾ ਤੁਸੀਂ ਤਰੀਕ ਤੋਂ ਆਏ ਹੋ, ਤੇ ਤੁਸੀਂ ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਸਮਾਜ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਜਿਵੇਂ ਪਾਵਨ ਵਾਲਮੀਕੀ ਤੀਰਥ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਵਿੱਚ ਜਿਹੜੇ ਰੋਲ ਅਦਾ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਜੀ, ਜਿਹੜਾ ਕੇਸ ਮਹੰਤ ਮੰਗਲਦਾਸ ਜੀ ਵਾਲਾ ਨਾ, ਉਹ ਤੇ ਕੇਸ ਆਪਾਂ ਕਈ ਵਾਰੀ ਜਿੱਤ ਚੁੱਕੇ ਹਾਂ।
ਜੀ। ਜੀ।
ਔਰ ਜੱਜ ਨੇ ਵੀ ਮੈਨੂੰ ਕਾਫੀ ਵਾਰ ਕਿਹਾ ਵੀ ਕੇਸ ਦਾ ਚੱਕਰ ਕੀ, ਉਹਨਾਂ ਦੇ ਕਦੀ ਤੇ ਉਹਨਾਂ ਦੇ ਪੋਤੇ ਲਾ ਦਿੰਦੇ ਆ, ਕਦੀ ਕੋਈ ਦੂਜਾ ਬੰਦਾ ਲਾ ਦਿੰਦਾ। ਮੰਨ ਲਓ ਜੇ ਮੈਨੂੰ ਨਹੀਂ ਤਸੱਲੀ ਹੈ ਕਿ ਪਰਮਜੀਤ ਲਾ ਸਕਦਾ, ਰਾਜਨ ਲਾ ਸਕਦਾ ਹੈਗਾ, ਉਹ ਕਰਦੇ ਰਹੇ। ਪਰ ਅੱਜ ਜਿਹੜਾ ਸਾਡਾ ਮਨ ਖੁਸ਼ ਹੋਇਆ ਕਿ ਉਹ ਕਹਿੰਦੇ ਵੀ ਚੱਕਰ ਵੇਖਣਾ ਹੈ ਕੀ ਆ, ਤੇ ਇਸ ਕਰਕੇ ਉਹ ਜਿਹੜੇ ਕੇਸ ਆ ਮਹੰਤ ਮੰਗਲਦਾਸ ਦਾ, ਉਹ ਸਮੁੱਚਾ ਕੇਸ ਆਪਾਂ ਜਿੱਤਿਆ ਹੈਗਾ।
ਜੀ। ਜੀ।
ਔਰ ਮੈਂ ਤੁਹਾਨੂੰ ਜੱਜਮੈਂਟਾਂ ਲੈ ਕੇ ਆਉਂਗਾ, ਉਹਦੇ ਵਿੱਚ ਸਮੁੱਚਾ ਕੇਸ ਵਿੱਚ ਲਵ ਕੁਸ਼ ਪਾਠਸ਼ਾਲਾ ਹੋਰ ਸਾਰੇ ਜਿੰਨਾ ਵੀ ਆਪਣਾ ਆਲ ਓਵਰ ਉਨਤਾਲੀ ਕਿੱਲੇ ਦੇ ਵਿੱਚ ਆਪਣਾ ਜਿਹੜਾ ਕਬਜ਼ਾ ਸੀ, ਉਹਦੇ ਚ ਸਮੁੱਚਾ ਫੈਸਲਾ ਹਾਈ ਕੋਰਟ ਨੇ ਦਿੱਤਾ ਹੋਇਆ।
ਆਲ ਓਵਰ ਜਿੱਤਿਆ ਹੋਇਆ। ਜੀ। ਜੀ।
ਹਾਂਜੀ।
ਜੀ। ਤੇ ਸਰ ਹੁਣ ਜਿਵੇਂ ਲਾਸਟ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਦੇ ਇਤਿਹਾਸ ਨੂੰ ਲੈ ਕੇ ਜਿਹੜਾ ਸੈਂਟਰ ਵਾਲਮੀਕੀ ਸਭਾ ਸੰਘਰਸ਼ ਲੜ ਰਹੀ ਆ, ਤੇ ਜਿਹੜਾ ਇਹਦਾ ਬੜਾ ਅਹਿਮ ਰੋਲ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ, ਪਰ ਜਿਹੜੀਆਂ ਬਾਕੀ ਸਭਾਵਾਂ ਨਾਲ ਕੰਮ ਕਰਦੀਆਂ ਸੀ, ਜਿਵੇਂ ਉਹ ਅੱਜ ਕਹਿ ਰਹੀਆਂ ਨੇ ਕਿ ਨਹੀਂ ਅਸੀਂ ਵੀ ਪਾਵਨ ਵਾਲਮੀਕੀ ਤੀਰਥ ਦੇ ਲਈ ਸੰਘਰਸ਼ ਕੀਤਾ, ਅਸੀਂ ਵੀ ਕੀਤਾ, ਪਰ ਤੁਸੀਂ ਅੱਜ ਵੀ ਉਹਨਾਂ ਬਚਨਾਂ ਤੇ ਖੜੇ ਆ, ਤੁਸੀਂ ਅੱਜ ਵੀ ਕੇਸ ਲੜ ਰਹੇ ਆ, ਤੁਹਾਨੂੰ ਕੀ ਲੱਗਦਾ ਜਿਹੜੇ ਲੋਕ ਵਾਹਵਾ ਖੱਟਣ ਦੇ ਲਈ ਅੱਗੇ ਆਉਂਦੇ ਉਹਨਾਂ ਦਾ ਕੀ, ਤੁਸੀਂ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਕਹਿੰਦੇ ਵਾਹਵਾ ਮਿਲਣੀ ਚਾਹੀਦੀ ਸਾਰਿਆਂ ਨੂੰ ਜਿਨ੍ਹਾਂ ਨੇ ਕੰਮ ਕੀਤਾ।
ਜੀ।
ਦੇਖੋ, ਓਮ ਪ੍ਰਕਾਸ਼ ਗੱਬਰ ਜੀ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਕਰਨੈਲ ਸਿੰਘ ਸਹੋਤਾ ਜੀ ਦਾ ਵੀ ਕਰਦੇ ਹਾਂ, ਚੀਮਾ ਜੀ ਦਾ ਵੀ ਕਰਦੇ ਹਾਂ।
ਜੀ।
ਜਿਹੜੇ ਵੀ ਬੰਦੇ ਨੇ ਸਾਡਾ ਸਾਥ ਦਿੱਤਾ, ਫਕੀਰ ਚੰਦ ਸਹੋਤਾ ਜੀ ਸਾਥ ਦਿੱਤਾ, ਉਹ ਸਾਰਿਆਂ ਦਾ ਅੱਜ ਵੀ ਸਤਿਕਾਰ ਕਰਦੇ ਆ।
ਜੀ।
ਕਦੀ ਕੋਈ ਡਿਸਪਿਊਟ ਵਾਲੀ ਉਹਨਾਂ ਨੇ ਨਹੀਂ ਗੱਲ ਕੀਤੀ ਹੈਗੀ।
ਜੀ।
ਜਿਹੜਾ ਜੇ ਕੋਈ ਨਹੀਂ ਕੰਮ ਹੋਇਆ ਠੀਕ ਹੈ, ਉਹਨਾਂ ਨੇ ਸਾਨੂੰ ਸੌਂਪਤਾ, ਸਾਨੂੰ ਉਹਨਾਂ ਪਾਵਰ ਅਟਾਰਨੀ ਦੇਤੀ, ਅਸੀਂ ਲੜਦੇ ਹਾਂ।
ਜੀ। ਜੀ।
ਤੇ ਪ੍ਰਮਾਤਮਾ ਕਰੇ ਚਲੋ ਵਧੀਆ ਆਏਗਾ, ਥੋੜੇ ਸਮੇਂ 'ਚ ਹੋ ਜਾਏਗਾ ਹੱਲ ਆਪਣਾ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਸੋ ਸਾਥੀਓ, ਇਹ ਸੀ ਸਾਡੇ ਨਾਲ ਸੈਂਟਰ ਵਾਲਮੀਕੀ ਇੰਟਰਨੈਸ਼ਨਲ ਸਭਾ ਯੂਕੇ ਦੀ ਟੀਮ। ਸੋ ਪਾਵਨ ਵਾਲਮੀਕੀ ਤੀਰਥ ਨੂੰ ਲੈ ਕੇ ਕੇਸਾਂ ਦੇ ਬਾਰੇ ਚ ਵੀ ਇਹਨਾਂ ਨਾਲ ਗੱਲਬਾਤ ਹੋਈ ਆ। ਸੋ ਇਹਨਾਂ ਦਾ ਕਹਿਣਾ ਕਿ ਸਾਡੇ ਦੇ ਕੋਲ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਜਿਹੜੀ ਸਾਰੀ ਡਾਕੂਮੈਂਟਰੀ ਆ ਕੇਸਾਂ ਦੀ ਪਾਵਨ ਵਾਲਮੀਕੀ ਤੀਰਥ ਦੀ, ਸਾਡੇ ਕੋਲ ਮੌਜੂਦ ਆ। ਸੋ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਡਾਕੂਮੈਂਟਰੀ ਦੀ ਵੀ ਜ਼ਰੂਰਤ ਹੋਈ ਤਾਂ ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਔਰ ਇਹਨਾਂ ਦਾ ਮੰਨਣਾ ਹੈ ਕਿ ਸੈਂਟਰ ਵਾਲਮੀਕੀ ਸਭਾ ਦੇ ਵਿੱਚ ਜਿਹੜੀਆਂ ਬਾਕੀ ਸਭਾਵਾਂ ਕੰਮ ਕਰਦੀਆਂ ਸੀ, ਉਹ ਇਹਨਾਂ ਦਾ ਕਹਿਣਾ ਵਾ। ਸੋ ਸਾਥੀਓ, ਬੇਨਤੀ ਹੈ ਵੀਡੀਓ ਨੂੰ ਦੇਖਿਓ ਜਰੂਰ ਔਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਿਓ। ਧੰਨਵਾਦ ਜੀ। ਜੈ ਵਾਲਮੀਕੀ, ਜੈ ਭੀਮ।